ਦੇਸ ਪਰਦੇਸ ਵਿੱਚ ਵਸ ਰਹੀਆਂ ਸਰਬੱਤ ਸੰਗਤਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ 1999 ਤੋਂ ਲੈ ਕੇ ਇਸ ਸਥਾਨ ਦੀ ਸੇਵਾ ਮਹਾਰਾਜ ਨੇ ਬਖਸ਼ਿਸ਼ ਕੀਤੀ। ਸ਼ਹੀਦ ਸਰਦਾਰ ਸਾਮ ਸਿੰਘ ਅਟਾਰੀ ਵਾਲੇ ਦੇ ਸ਼ਹੀਦੀ ਸਥਾਨ ਦੀ ਸੇਵਾ ਸੱਚਖੰਡ ਵਾਸੀ ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਚਲਾਈ ਹੋਈ ਜਥੇਬੰਦੀ, ਜਥੇਬੰਦੀ ਦੇ ਮੁਖੀ ਆ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ। ਉਹਨਾਂ ਵੱਲੋਂ ਲਾਈ ਹੋਈ ਡਿਊਟੀ ਦਾਸਰੇ ਇੱਥੇ ਨਿਭਾ ਰਹੇ ਆ। ਗੁਰੂ ਸਾਹਿਬ ਦੀ ਕਿਰਪਾ ਨਾਲ, ਜਥੇਬੰਦੀ ਦੇ ਸਹਿਯੋਗ ਨਾਲ, ਸਾਰੀਆਂ ਸੰਗਤਾਂ ਵੱਲੋਂ ਬੇਅੰਤ ਕਾਰਜ ਹੋ ਰਹੇ ਨੇ। ਤਿੰਨ ਸਕੂਲ ਚੱਲ ਰਹੇ, ਇੱਕ ਗੁਰਮਤਿ ਵਿਦਿਆਲਾ ਚੱਲ ਰਿਹਾ, ਜਿਸ ਗੁਰਮਤਿ ਵਿਦਿਆਲੇ ਵਿੱਚ 200-250 ਵਿਦਿਆਰਥੀ ਵਿੱਦਿਆ ਪ੍ਰਾਪਤ ਕਰਦੇ ਨੇ। 40-50 ਬੱਚੇ ਉਹ ਨੇ ਗੁਰਮਤਿ ਕਾਲਜ ਦੇ ਵਿੱਚ ਜਿਹੜੇ ਵਿੱਦਿਆ ਪ੍ਰਾਪਤ ਕਰ ਰਹੇ ਨੇ। ਵਿੱਦਿਆ BA ਦੀ, BEd, MA, double MA, ਜਿੰਨੀ ਵੀ ਕੋਈ ਬੱਚਾ ਪੜ੍ਹਾਈ ਕਰ ਰਿਹਾ, ਉਹ ਫ੍ਰੀ ਕਰਾਈ ਜਾਂਦੀ ਗੁਰੂ ਘਰ ਵੱਲੋਂ। ਬੇਅੰਤ ਵਿਦਿਆਰਥੀ ਵਿੱਦਿਆ ਪ੍ਰਾਪਤ ਕਰ ਰਹੇ ਨੇ। ਹੁਣ ਗੁਰੂ ਸਾਹਿਬ ਦੀ ਕਿਰਪਾ, ਮਹਾਂਪੁਰਖਾਂ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਇੱਕ ਗੁਰਮਤਿ ਕਾਲਜ ਹੋਰ ਬਣਾ ਰਹੇ ਹਾਂ, ਜਿਹਦਾ ਅੱਜ ਨੀਂਹ ਪੱਥਰ ਰੱਖਿਆ ਹੋਇਆ ਹੈ। ਇਹ ਹੋਸਟਲ ਦੇ ਵਿੱਚ ਚੰਗੀ ਵਿੱਦਿਆ ਪ੍ਰਾਪਤ ਕਰਨ ਵਾਲੇ ਬੱਚੇ ਰੱਖਾਂਗੇ, ਟੈਸਟ ਲੈ ਕੇ ਉਹਨਾਂ ਨੂੰ ਚੰਗੀ ਪੜ੍ਹਾਈ ਕਰਾ ਕੇ ਨਾਲ ਉਹਨਾਂ ਨੂੰ ਕੋਰਸ ਕਰਾਵਾਂਗੇ, ਕਿਸੇ ਨੂੰ ਇੰਜੀਨੀਅਰ ਦਾ, ਕਿਸੇ ਨੂੰ ਡਾਕਟਰੀ ਦਾ, ਕਿਸੇ ਨੂੰ ਕੋਈ, ਕਿਸੇ ਨੂੰ ਕੋਈ, ਜਿਹੜੇ ਜਿਹੜੇ ਵੀ ਕੋਰਸ ਕਰਨਾ ਚਾਹੁਣਗੇ, ਉਹਨਾਂ ਨੂੰ ਫ੍ਰੀ ਕੋਰਸ ਕਰਾ ਕੇ ਚੰਗੇ VIP ਅਫਸਰ ਬਣਾਵਾਂਗੇ। ਇਹ ਉਪਰਾਲੇ ਵਾਸਤੇ ਅੱਜ ਨੀਂਹ ਪੱਥਰ ਰੱਖਿਆ ਹੈ। ਬੜਾ ਹੀ ਸੰਗਤਾਂ ਨੇ ਸਹਿਯੋਗ ਦਿੱਤਾ ਹੈ। ਪਹਿਲਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਜ਼ਮੀਨ ਦੀ ਦਾਤ ਬਖਸ਼ੀ, ਹੁਣ ਗੁਰਮਤਿ ਹੋਸਟਲ, ਗੁਰਮਤਿ ਵਿਦਿਆਲੇ ਦੇ ਵਿਦਿਆਰਥੀਆਂ ਦਾ ਹੋਸਟਲ ਦੀ ਨੀਂਹ ਅੱਜ ਰੱਖੀ ਹੈ। ਇਹ ਵੀ ਆਸ ਹੈ ਕਿ ਗੁਰੂ ਸਾਹਿਬ ਕਿਰਪਾ ਕਰਨਗੇ, ਛੇਤੀ ਤਿਆਰ ਹੋ ਕੇ ਸੰਗਤਾਂ ਦੇ ਵਿੱਚ ਹਾਜ਼ਰ ਹੋਵਾਂਗੇ। ਇਹ ਛੇਤੀ ਤੋਂ ਛੇਤੀ ਤਿਆਰ ਕਰਕੇ ਚੇਤ ਮਹੀਨੇ ਨੂੰ, ਮਾਰਚ ਮਹੀਨੇ ਤੋਂ ਆਪਾਂ ਕਲਾਸਾਂ ਸ਼ੁਰੂ ਕਰਾਂਗੇ, ਜਿਹੜੀ ਆਪਾਂ ਬੱਚਿਆਂ ਨੂੰ ਵਿੱਦਿਆ ਦੇਣੀ, ਚੰਗੇਰੀ ਵਿੱਦਿਆ, ਜਿਹਦੇ ਵਿੱਚ ਆਪਾਂ ਵੱਡੇ ਵੱਡੇ ਕੋਰਸ ਕਰਾਵਾਂਗੇ ਬੱਚਿਆਂ ਨੂੰ ਤੇ ਬੱਚਿਆਂ ਨੂੰ ਕੋਰਸ ਕਰਾ ਕੇ ਚੰਗੇ ਅਫਸਰ ਬਣਾਵਾਂਗੇ। ਇਹ ਕਾਰਜਾਂ ਵਾਸਤੇ ਸੰਗਤਾਂ ਨੂੰ ਬੇਨਤੀ ਕੀਤੀ। ਬਹੁਤ ਵੱਡਾ ਇਕੱਠ ਹੋਇਆ, ਸੰਗਤਾਂ ਨੇ ਬੜਾ ਹੀ ਸਹਿਯੋਗ ਦਿੱਤਾ ਹੈ। ਅਮਰੀਕਾ ਦੀ ਸੰਗਤ, ਕੈਨੇਡਾ ਦੀ ਸੰਗਤ, ਇੰਗਲੈਂਡ ਦੀ ਸੰਗਤ, ਜਿੱਥੇ ਜਿੱਥੇ ਵੀ ਦਾਸ ਗਿਆ, ਸੰਗਤਾਂ ਦੀ ਇਹ ਮੰਗ ਸੀ ਕਿ ਆਹ ਕਾਰਜ ਜ਼ਰੂਰ ਕਰੀਏ। ਸੰਗਤਾਂ ਨੇ ਬੜਾ ਹੀ ਸਹਿਯੋਗ ਦਿੱਤਾ। ਸੰਗਤਾਂ ਦੇ ਸਹਿਯੋਗ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ। ਆਸ ਆ ਕਿ ਗਾਂਹ ਵੀ ਸੰਗਤਾਂ ਇਸੇ ਤਰ੍ਹਾਂ ਸਹਿਯੋਗ ਦੇਣਗੀਆਂ। ਸਾਰੀਆਂ ਸੰਗਤਾਂ ਦਾ, ਮਹਾਂਪੁਰਖਾਂ ਦਾ, ਪੰਜ ਪਿਆਰੇ ਸਿੰਘ ਸਾਹਿਬਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।